ਮਮਾ, ਆ ਸਾਰੀ ਰੱਸੀਆਂ ਤੇ ਨਾ ਗੰਢ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਫਿਰ ਤੁਸੀਂ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਤੇ ਟਾਈਮ ਹੈ ਮਾਰਨਿੰਗ ਦਾ, ਹਨਾ, ਅੱਜ ਆਪਾਂ ਨੂੰ ਛੁੱਟੀ ਹੈ ਤੇ ਤਾਂ ਕਰਕੇ ਆਪਾਂ ਘਰ 'ਚ ਆਪਾਂ ਜਿਹੜੇ ਉਹਦੇ ਕੰਮ ਕਾਰ ਹੈ ਨਿਬੇੜ ਲਏ। ਉਸ ਦਿਨ ਆਪਾਂ ਛੁੱਟੀ ਵਾਲੇ ਦਿਨ ਥੋੜ੍ਹੇ ਲੇਟ ਹੋ ਗਏ ਸੀ ਤੇ ਅੱਜ ਆਪਾਂ ਟਾਈਮ ਨਾਲ ਜਿਹੜੇ ਆਪਦੇ ਕੰਮ ਕਾਰ ਨਿਬੇੜ ਲਿਆ ਤੇ ਝਾੜੂ ਵਗੈਰਾ ਵੀ ਕੱਢ ਲਿਆ, ਓਨਲੀ ਪੋਚਾ ਰਹਿ ਗਿਆ। ਪਰ ਹੁਣ ਮੰਮੀ ਵਰਗੇ ਯਾਨੀ ਕਿ ਘਰੇ ਹੈ ਨਹੀਂ, ਕਿਸੇ ਦੇ ਘਰ ਗਏ ਨੇ ਤੇ ਤਾਂ ਕਰਕੇ ਜਿਹੜੇ ਹੁਣ ਮੈਂ ਮਧਾਣੀ ਵਗੈਰਾ ਲਾਉਣੀ ਹੈ, ਕਿਉਂਕਿ ਮੈਨੂੰ ਐ ਸੀ ਪਹਿਲਾਂ ਮੈਂ ਸਾਰੇ ਕੰਮ ਨਿਬੇੜ ਲਾਂ। ਤੇ ਉੱਧਰੋਂ ਮੂਲੀਆਂ ਜਿਹਾ ਦਾ ਕੰਮ ਵਿੱਢਿਆ ਪਿਆ ਸੀ, ਪਰ ਅੱਜ ਘਰੇ ਕੋਈ ਵੀ ਨਹੀਂ ਹੋਇਆ, ਕਿਸੇ ਕਾਰਨ ਬਾਹਰ ਜਾਣਾ ਪੈ ਗਿਆ ਆਪਣੇ ਪਿੰਡ 'ਚ ਹੀ। ਤੇ ਅਸੀਂ ਘਰੇ ਆ, ਬੱਚੇ ਤੇ ਮੈਂ ਤੇ ਬੀਬੀ। ਬੀਬੀ ਬੈਠੇ ਹੋਈ ਇਸ਼ਨਾਨ ਕਰਕੇ ਤੇ ਪਾਠ ਕਰ ਰਹੇ ਆ ਤੇ ਮੈਂ ਲੱਗੀ ਸੀਗੀ ਮਧਾਣੀ ਲਾਉਣ। ਹਾਂਜੀ, ਤੇ ਇਹ ਸੁਬਾਹ ਦੀਆਂ ਅੱਜ ਚੜ੍ਹੀਆਂ ਕੋਠੇ ਤੇ। ਤੇ
ਮੰਮਾ, ਅਸੀਂ ਨਾ ਉੱਥੋਂ ਉਚਾਈ ਦੇਖਦੇ ਸੀ, ਸਾਰੀ ਰੱਸੀ ਨਾ ਮੈਂ ਬਣਾਈ ਆ ਗੰਢਾਂ ਦੇ ਦੇ ਕੇ। ਉਹ ਸਮਰੀਤ ਨਾ ਕੁਛ ਵੀ ਕਰਾਂ, ਆਰਾਮ ਨਾਲ ਬੈਠੀ ਹੈਗੀ ਉੱਥੇ ਇੱਕ ਤੇ ਇੱਥੋਂ ਤੱਕ ਆ ਗਈ। ਮੈਂ ਆ ਦੇਖੋ, ਇੱਕ ਰੱਸੀ ਤਾਂ ਟੁੱਟ ਗਈ, ਮੈਂ ਉਹ ਤਾਂ ਵੀ ਉਹ ਦੋ ਗੰਢਾਂ ਬੰਨਣੀਆਂ ਨੇ।
ਤੇ ਇਹਨਾਂ ਭਾਸ਼ਣ ਝਾੜਦੀ ਹੈ ਡੋਰ ਬਣਾ ਬਣਾ ਕੇ ਤੇ ਉਹਦੇ ਨਾਲ ਹੀ ਜਿਹੜੇ ਖੇਡੀ ਜਾਂਦੀਆਂ ਹੈਗੀਆਂ। ਗੰਢਾਂ ਦੇ ਲੈਂਦੀਆਂ ਤੇ ਡੋਰ ਬਣਾ ਲੈਂਦੀਆਂ, ਜਿਵੇਂ ਕਿ ਬੱਚਿਆਂ ਦੀਆਂ ਖੇਡਾਂ ਹੁੰਦੀਆਂ। ਮੈਂ ਨਾ ਸੁਬਾਹ ਐਵੇਂ ਕਰਾਂ, ਮੈਂ ਗੈਸ ਵਾਰ ਕੋਲੇ ਨਾ ਮੈਂ ਬਾਰ-ਬਾਰ ਗਈ ਯਾਰ ਵੀ ਗੈਸ ਲੀਕ ਹੋਈ ਜਾਂਦਾ ਗਾ ਇਹ, ਐਂ ਪਤਾ ਨਹੀਂ ਵੀ ਇੱਥੇ ਇੱਧਰੋਂ ਤੇ ਅਮਰੂਦ ਇਕੱਠੇ ਕੀਤੇ ਪਏ ਹੈ, ਇੱਧਰੋਂ ਪਿਆਜ਼ ਸੀ ਤੇ ਮੂਲੀਆਂ ਵਗੈਰਾ ਮੰਮੀ ਨੇ ਕੱਦੂਕਸ਼ ਕਰਕੇ ਰੱਖਿਆ ਨਾ, ਸਾਰਿਆਂ ਦੀ ਸਮੈਲ ਐਵੇਂ ਲੱਗੇ ਕਿ ਜਿਵੇਂ ਗੈਸ ਲੀਕ ਹੋਈ ਜਾਂਦਾ ਹੁੰਦਾ, ਇਦਾਂ ਦੀ ਇਹਨਾਂ ਦੀ ਸਮੈਲ ਆ ਗਈ ਮੂਲੀਆਂ ਦੀ ਤੇ ਅਮਰੂਦਾਂ ਦੀ, ਸਾਰਿਆਂ ਦੀ ਇਕੱਠੀ ਹੋ ਗਈ ਹੈ। ਲਓ ਜੀ, ਆਪਾਂ ਮਧਾਣੀ ਚਲਾ ਲਈਏ, ਫੇਰ ਕਰਦੇ ਆਂ ਆਪਦੇ ਕੰਮ ਕਾਰ ਬਾਕੀ ਸਟਾਰਟ। ਵਲੌਗ ਸੱਚ, ਸੌਰੀ, ਕੰਮ ਕਾਰ ਤਾਂ ਸਟਾਰਟ ਹੀ, ਵਲੌਗ ਆਪਾਂ ਫੇਰ ਕੰਟੀਨਿਊ ਕਰਾਂਗੇ। ਪਹਿਲਾਂ ਕੰਮ ਕਾਰ ਨਿਬੇੜ ਲਈਏ ਥੋੜ੍ਹੇ ਬਹੁਤ।
ਪੰਜ ਹੀ ਪਾਏ ਸੀਗੇ ਮੈਂ, E1, E circle ਦਾ ਆਡ ਨੰਬਰ। ਮੰਮਾ ਦੇਖਿਆ?
ਤੜਕੇ ਤੜਕੇ।
ਦੇਖ ਮੰਮਾ, ਇਹਦਾ ਨਾ ਪੰਜਾਬੀ ਦਾ ਗਾ, ਨਾਲੇ ਹਨਾ ਉਹ ਔਖਾ ਹੁੰਦੀ ਆ ਪੰਜਾਬੀ, ਤਾਂ ਵੀ ਨਹੀਂ ਰਿਵੀਜ਼ਨ ਕਰਦੀ। ਸੌਖੀ ਹੁੰਦੀ ਆ।
ਕੋਈ ਨੀ ਕਰਾਂਗੇ। ਲਓ ਜੀ, ਮੈਂ ਨਾ ਕੱਪੜੇ ਵਗੈਰਾ ਜਿਹੜੇ ਸਾਰੇ ਦਿੱਤੇ ਧੋ ਤੇ ਹੁਣ ਮੈਂ ਜਾਂਦੀ ਸੀਗੀ ਆਟਾ ਗੁੰਨਣ। ਟਾਈਮ ਹੋ ਗਿਆ 9:30 ਦਾ, ਹਨਾ। ਨਵਰੀਤ ਸਮਰੀਤ ਨੇ ਅਮਰੂਦ ਚੱਕ ਲਿਆ, ਮੁੜ ਕੇ ਸਾਰਿਆਂ ਨੂੰ ਰੀਸ ਪੈ ਗਈ।
ਚੈੱਕ ਕਰ ਦੋ।
ਕਰਦੀ ਆ।
ਮੰਮਾ ਜੀ।
ਮਿੱਠਾ ਬਹੁਤ ਹੈ।
ਨਾ ਅਮਰੂਦ ਇੰਨੇ ਟੇਸਟੀ ਆ ਨਾ ਜੀ ਕਰਦਾ।
ਕਿਵੇਂ?
ਬੀਬੀ ਨੂੰ।
ਪੋਚਾ ਬਾਅਦ ਚ ਲਾ ਦਾਂਗੇ।
ਬੀਬੀ ਵੀ ਖਾਣ ਲੱਗ ਪਈ। ਬੀਬੀ ਵੀ ਖਾਣ ਲੱਗ ਪਈ। ਉਹ ਬੀਬੀ ਨੂੰ ਦੇਤਾ ਅਮਰੂਦ। ਖਾਧਾ ਨਹੀਂ ਹੁੰਦਾ।
ਲੈ, ਇੱਕ ਅਮਰੂਦ ਲੱਗਿਆ, ਕਹਿੰਦੇ ਕਾਟੋ ਲੈ ਗਏ।
ਨਹੀਂ, ਮੈਂ ਦੇਖਿਆ ਸੀਗਾ, ਜੇ ਕਾਟੋ ਲੈ ਗਈ ਫਿਰ ਕਾਟੋ ਦੀ ਖੈਰ ਨਹੀਂ। ਜਿਵੇਂ ਕਾਟੋ ਹੀ ਹੱਥ ਚ ਆਊਗੀ।
ਮੰਮੀ ਪੁੱਤ ਜਾ। ਕਿੱਥੇ ਆ ਮੰਮਾ?
ਬਸ ਉਹ ਮੈਨੂੰ ਦਿਖਾਈ ਦੇ ਰਿਹਾ, ਬਸ ਠੀਕ ਆ, ਉਹ ਸਹੀ ਸਲਾਮਤ ਹੈਗਾ। ਉਹ ਦੇਖ, ਇੱਕ ਤਾਂ ਹੋ ਉੱਪਰ ਲੱਗੇ ਪਏ, ਇਹ ਤਾਂ ਛੋਟੇ ਆ।
ਮੰਮੀ, ਕਿੱਥੇ ਆ ਦੱਸ?
ਆਹ ਦੇਖ, ਹਾਏ।
ਮੰਮਾ, ਆਪਾਂ ਇੱਕ ਵੱਡਾ ਵੀ ਦੇਖਿਆ ਸੀਗਾ।
ਇੱਕ ਆਹ ਸੀ ਲੱਗਿਆ ਪਿਆ, ਇੱਕ ਆਹ ਸੀ ਵਿੱਚ ਲੱਗੇ ਪਏ।
ਕਿੱਥੇ ਆ ਮੰਮੀ? ਦੇਖਦਾ ਨਹੀਂ। ਮੰਮਾ
ਆਹ ਸੀ ਪੁੱਤ, ਪੱਤੇ ਥੱਲੇ ਆ, ਕੈਮਰੇ ਵਿੱਚ ਨਹੀਂ ਦਿਖਾਈ ਦੇ ਰਿਹਾ, ਆਹ ਸੀ।
ਮੰਮਾ, ਇੱਕ ਵੱਡਾ ਲੱਗਿਆ ਪਿਆ ਸੀ, ਕਾਟੋ ਲੈ ਗਈ।
ਹਾਂ ਚੱਲ ਕੋਈ ਨਹੀਂ, ਕਾਟੋ ਨਹੀਂ ਖਾ ਲਿਆ, ਚਲੋ। ਗੋ ਵੈਂਟ ਗੋਨ, ਗੋ ਵੈਂਟ ਗੋਨ ਹੋ ਜਾਓ, ਚਲੋ ਚਲੋ ਚਲੋ,
ਹੁਣ ਇਹਦੇ ਨਾਲ ਮੱਛਰਦਾਨੀ ਲਾਓ। ਸਾਨੂੰ ਬਾਲੇ ਪਸੰਦ। ਮੱਛਰਦਾਨੀ ਲਾਓ ਇਹ ਤੇ।
ਲਾ ਦਾਂਗੇ, ਚਲੋ।
ਸਾਡੇ ਹਨਾ ਜਿਹੜੀ ਜਿਹਦੇ ਅਸੀਂ ਟਿਊਸ਼ਨ ਕੇ ਦੀਦੀ ਕੇ ਜਾਂਦੇ, ਉਹਨਾਂ ਕੇ ਬਾਲੇ ਵੱਡੇ ਲੱਡੇ ਲੱਗੇ।
ਅਮਰੂਦ ਤੋੜੇ ਨਹੀਂ?
ਹਾਂ, ਨਹੀਂ, ਥੱਪੇ ਥੱਲੇ ਲੱਗ ਪੈਂਦੇ ਆ।
ਕਿਉਂ? ਅੱਛਾ, ਮੌਜਾਂ ਗਾਂ ਨੂੰ ਖਾ ਪੀ ਕੇ ਆਰਾਮ ਨਾਲ ਮਾਂ ਪੁੱਤ ਰੈਸਟ ਫਰਮਾ ਰਹੇ ਆ। ਨਾ ਪੁੱਤ ਠਾ ਦੇਂਗੇ, ਆ ਜਾ ਫਿਰ ਮੈਂ ਪੋਚਾ ਲਾ ਲਾ ਪਹਿਲਾਂ।
ਲਾ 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 ਲਾ, ਕੁਛ ਨਹੀਂ ਹੁੰਦਾ, ਐਡੀ ਛੇਤੀ ਕੀ ਹੈ ਰੋਟੀ।
ਲੈ ਭਾਈ ਹੁਣ ਕਹਿੰਦੇ ਪੋਚਾ ਲਾ ਦੇ, ਹਜੇ ਕੀ ਰੋਟੀਆਂ ਨੂੰ ਸਾਡੇ ਕੋਲ ਟਾਈਮ ਹੀ ਨਹੀਂ ਮਿਲਦਾ, ਤਾਂ ਕਹਿਣਗੇ 11 ਗੁਰਾ ਵੀ ਜੀ ਬਣਾਈ, 9:45 ਤਾਂ ਹੋ ਗਏ।
ਕਰੋ ਕੰਮ।
ਚੱਲ ਮੈਂ 10 ਮਿੰਟਾਂ 'ਚ ਪੋਚਾ ਲਾ ਦੇਣਾਗਾ। ਇੰਨੇ ਕਾ ਤਾਂ ਛਿੱਤਰ ਉਹ ਘੜੀਸੀ ਨਹੀਂ ਕਰੈਕਟ।
ਦੇਖੋ। ਹਾਂਜੀ, ਅੱਜ ਬਣ ਰਹੇ ਆ ਸਾਡੇ ਮੂਲੀਆਂ ਵਾਲੇ ਪਰੌਂਠੇ।
ਪਿੱਛੇ ਹੋ ਜਾ ਮਾੜਾ ਜਿਹਾ। ਮੈਂ ਨਾ ਪਹਿਲਾਂ ਉਦੋਂ ਲੱਗਦੀ ਸੀਗੀ ਪਕਾਉਣ, ਤੇ ਉਦੋਂ ਬੀਬੀ ਕਹਿੰਦੀ ਹੈ ਕਿ ਅਮਰੂਦ ਖਾ ਲਏ, ਅਮਰੂਦ ਨਾਲ ਹੀ ਭੁੱਖ ਮਰ ਗਈ, ਕਹਿੰਦੇ ਪੋਚਾ ਲਾਇਆ। ਮੈਂ ਕਿਹਾ ਠੀਕ ਹੈ।
ਪਹਿਲਾਂ ਪੋਚਾ ਹੀ ਲਾ ਲੈਨੇ ਆ।
ਪੋਚਾ ਹੁਣ ਆਪਾਂ A to Z ਆ ਜਿਹੜੇ ਆਪਾਂ ਸਾਰੇ ਕੰਮ ਦਿੱਤੇ ਨਵੇੜ, ਤੇ ਹੁਣ ਆਪਾਂ ਆ ਗਏ ਆ ਰੋਟੀ ਵੱਲ। ਹੁਣ ਰੋਟੀ ਖਾਣੀ ਹੈ, ਭਾਂਡੇ ਮਾਂਜ ਕੇ ਅੱਜ ਰੈਸਟ ਕਰਨੀ ਹੈ ਘੰਟਾ ਜਦ ਮਤਲਬ ਸੌਣਾ ਹਨਾ। ਤੁਸੀਂ ਤਾਂ ਕਿੱਥੇ ਟਿਕਣ ਵਾਲੀਆਂ। ਸੋਨੂੰ ਅੱਜ ਕੇਸੀ ਬੱਚੇ ਨਵਾ ਦੂ, ਫਿਰ ਸੰਡੇ ਨੂੰ ਤੁਸੀਂ ਜਾਣਾ ਹੋਊਗਾ ਹਨਾ
ਕਿੱਥੇ
ਭੋਗ ਤੇ ਕਿ ਨਹੀਂ ਜਾਣਾ?
ਆ ਜਾਵਾਂਗੇ? ਫਿਰ ਤਾਂ ਸੂਰਤ ਨਾਲ ਮਿਲਾਂਗੇ।
ਇਤਨਾ ਤਾਂ ਮਿਲੂੰਗੇ ਪੁੱਤ, ਮੰਡੇ ਪੇਪਰ ਆਗਾ ਫਿਰ। ਹੂੰ ਬੋਲਦੇ ਨਹੀਂ ਹੁਣ। ਲਓ ਜੀ, ਮੈਂ ਤਾਂ ਅੱਠ ਸੱਟ ਜੀ ਨਾਲ ਪਾ ਤਾ ਲੂਣ ਮਿਰਚ, ਤੇ ਹੁਣ ਦੇਖੋ ਲੂਣ ਮਿਰਚ ਵੱਧ ਹੈ ਕਿ ਥੋੜਾ, ਕਿਉਂਕਿ ਮੰਮੀ ਬਣਾਉਂਦੇ ਹੁੰਦੇ, ਅੱਜ ਮੈਂ ਲੱਗੀ ਹਾਂ ਪਕਾਉਣ।
ਮੰਮਾ। ਠੀਕ ਹੈ, ਅਸੀਂ ਨਹੀਂ ਜਾਂਦੇ, ਅਸੀਂ ਨਹੀਂ ਜਾਂਦੇ ਫਿਰ, ਅਸੀਂ ਨਹੀਂ ਜਾਂਦੇ ਫਿਰ, ਪੇਪਰ ਹੀ ਆਈ ਜਾਂਦੇ ਆ।
ਹੈਂ ਹੋਰ ਫਿਰ ਪੇਪਰ ਆ ਜੇ ਮੰਡੇ ਨੂੰ ਤਾਂ ਪੇਪਰ ਹੈਗਾ, ਜੇ 2 ਘੰਟਿਆਂ 'ਚ ਮੁੜ ਆਉਂਗੇ ਤਾਂ ਫਿਰ ਆ ਕੇ ਬਸ ਟਿਊਸ਼ਨ ਚਲੇ ਜਾਇਓ।
ਹੋਰ ਠੀਕ ਹੈ, ਜਾਵਾਂਗੇ, ਜਾਵਾਂਗੇ ਫਿਰ ਤਾਂ।
ਹੂੰ
ਆ ਮਾੜਾ ਟਾਈਮ ਲੱਗ ਜਾਣਾ। ਲੈ ਡੈਡੀ ਵੀ ਆ ਗਿਆ, ਚਲੋ।
ਚੱਲ ਬਸ
ਹਾਏ
5 ਮਿੰਟਾਂ ਦੀ ਖੇਡ।
ਪਤਾ ਨਹੀਂ ਬੜਾ ਫਿਰ ਚੰਗਾ ਕੀ ਕਰੇ ਹੋਣਗੇ।
ਚਲ ਪਕਾ ਲੈਂਦੇ ਆਪਾਂ।
ਡੈਡੀ, ਅੱਜ ਮੂਲੀਆਂ ਵਾਲੇ ਪਰਾਠੇ ਖਾਇਓ। ਖੜ ਜਾ।
ਬਲਜੀਤ
ਸਾਰੇ ਰੋਟੀਆਂ ਨੂੰ ਵਟੇ ਦੇਈ ਜਾਂਦੇ ਆ ਨਾ ਨਬੂ।
ਸਵਾਦ ਹੀ ਬਲਬਲ। ਪਾਪਾ ਤਾਂ ਅਚਾਰ ਖਾ ਗਿਆ। ਬਹੁਤ ਸੋਹਣੀ ਆ।
ਲੈ ਇੱਥੇ ਖਾ।
ਮੂਲੀਆਂ ਵਾਲੇ ਪਰੌਂਠੇ ਜੀ, ਪਰ ਇਹ ਰੋਟੀ ਖਾਈ ਜਾਂਦੀ ਆ।
ਮੂਲੀਆਂ ਵਾਲੀ ਹੈ ਇਹ।
ਇਹ ਵੀ ਮੂਲੀਆਂ ਵਾਲੀ ਆ, ਪਰ ਇਹ ਰੋਟੀ। ਮੈਂ ਨਾ ਪਰੌਂਠੇ ਬਣਾਉਣ ਸਵਾਦ ਨਹੀਂ ਲੱਗਦੇ। ਰੋਟੀ।
ਪਰੌਂਠਾ ਨਹੀਂ ਸਵਾਦ ਲੱਗਦਾ।
ਲਓ ਜੀ, ਪਰੌਂਠੇ ਆਪਣੇ ਗਏ ਆ ਪੱਕ, ਸਾਰਿਆਂ ਨੇ ਲਏ ਖਾ। ਹੁਣ ਆਈ ਆਪਣੀ ਵਾਰੀ। ਹਾਂ।
ਸਾਡੀ 11 ਵਜੇ ਆਈ ਆ ਵਾਰੀ ਮੰਮਾ ਜੀ।
ਹੋਰ 11 ਵਜੇ ਪਾਈ ਹੈ, ਪਰ ਕਿਸੇ ਦੇ ਹੱਥੋਂ ਪੱਕੇ ਖਾਣੇ ਉਹਦਾ ਵੱਧ ਟੇਸਟ ਆਉਂਦਾ ਹੁੰਦਾ। ਜਦੋਂ ਨੂੰ ਆਪ ਪਕਾ ਕੇ ਹਟਦੇ, ਉਦੋਂ ਨੂੰ ਢਿੱਡ ਜਿਹਾ ਭਰ ਜਾਂਦਾ। ਪਰ ਅੱਜ ਨਹੀਂ ਭਰਿਆ, ਅੱਜ ਤਾਂ ਭੁੱਖ ਲੱਗੀ ਸੀ, ਕਿਉਂਕਿ ਮੈਨੂੰ ਲੱਗਦਾ ਵੀ ਇਦੋਂ ਪਹਿਲਾਂ ਪਰੌਂਠੇ ਖਾਧੇ ਹੋਣਗੇ ਮੂਲੀਆਂ ਵਾਲੇ, ਮੇਰੇ ਤਾਂ ਯਾਦ ਨਹੀਂ ਹੈਗੇ, ਆਲੂਆਂ ਵਾਲੇ ਖਾਧੇ ਸੀ ਕੇਰਾਂ, ਹਨਾ। ਤੇ ਮੈਂ ਜਦੋਂ ਐ ਵੀ ਹੁਣ ਆਪਦੇ ਵਾਸਤੇ ਖਾਣੀ ਹੈ ਰੋਟੀ, ਉਹਦੀ ਲਾਈ ਹੈਗੀ, ਜਾਂ ਦਿਨ ਵਾਸਤੇ ਦੋ ਕੁ ਰੋਟੀਆਂ ਲਾ ਦੂੰ, ਜਾਂ ਕਈ ਵਾਰੀ ਕੋਈ ਆ ਹੀ ਜਾਂਦਾ ਮੰਗਣ, ਹਨਾ।
ਹਾਂ।
ਤਾਂ ਕਰਕੇ ਬਹੁਤ ਟੇਸਟੀ ਬਣਿਆ, ਨਾ ਤਾਂ ਜ਼ਿਆਦਾ ਮਿਰਚ ਹੈ, ਨਾ ਲੂਣ ਹੈ, ਕਿਉਂਕਿ ਅਦਰਕ ਨਾਲ ਤੇ ਪਿਆਜ਼ ਨਾਲ ਵੱਧ ਟੇਸਟੀ ਲੱਗਦੇ ਆ। ਨੀਤ ਡਿੱਗੀ।
ਮੇਰੀ ਵੀ ਨੀਤ ਡਿੱਗੀ।
ਖਾ ਲਓ, ਖਾ ਲਓ।
ਇੱਕ ਦੇ ਦੇ ਮੁਝੇ ਪਰੌਠਾ।
ਆਪਦੀਆਂ ਗੁੱਤਾਂ ਖੋਲ ਲਿਓ, ਠੀਕ ਹੈ?
मेरे को भी।
ਹੁਣ ਬਈ ਆਪਦੀਆਂ ਗੁੱਤਾਂ ਖੋਲ ਲਓ ਤੇ ਰੀਬਨ ਲਾਹ ਦਿਓ, ਰੀਬਨ ਧੋ ਦੂੰਗੀ ਮੈਂ, ਨਾਲ ਮੈਂ ਭਾਂਡੇ ਮਾਂਜ ਦੂੰ।
ਤੇ ਡੈਡੀ ਆਪਾਂ ਨੂੰ ਨਵਾਉਣਗੇ।
ਉਂਝ ਤਾਂ ਖੰਘ ਜ਼ੁਕਾਮ ਲੱਗਿਆ ਸੀ, ਦਹੀਂ
ਨਾਲੇ ਅੱਜ ਸ਼ੁੱਕਰਵਾਰ ਆ।
ਦਹੀਂ ਨਹੀਂ ਖਾਣੀ ਸੀ, ਪਰ
ਮੈਂ ਕਿਉਂ ਐਤਵਾਰ ਨੂੰ ਨਵਾ ਦੇਣਾ? ਐਤਵਾਰ ਨੂੰ ਜੀ ਭੋਗ ਤੇ ਜਾਣਾ।
ਕਿਉਂਕਿ ਪਰੌਂਠੇ ਵਗੈਰਾ ਦਹੀਂ ਤੋਂ ਬਿਨਾਂ ਤੇ ਲੱਸੀ ਤੋਂ ਬਿਨਾਂ ਸਵਾਦ ਨਹੀਂ। ਵੇਖੀ ਜਾਊਗੀ, ਮੈਂ ਕਿਹਾ ਜਿੱਥੇ 8-10 ਦਿਨਾਂ ਦਾ ਚੱਲੀ ਜਾਂਦਾ ਜ਼ੁਕਾਮ, ਉੱਥੇ ਹੋਰ ਚੱਲ ਪਊ ਚੱਲ। ਇਹ ਕੀ ਤਰੀਕਾ ਤੇਰਾ, ਮੇਰਾ ਦਹੀਂ ਆਹ ਡੋਲੇਂਗੀ ਲੱਸੀ ਵਗੈਰਾ। ਚਲੋ ਰੋਟੀ ਖਾਈਏ। ਲਓ ਜੀ, ਟਾਈਮ ਪੂਰਾ 1 ਹੋ ਗਿਆ। ਹੁਣ ਜਿਹੜੇ ਆਪਾਂ ਕੰਮ ਕਾਰ ਕਰਕੇ ਹੋਏ ਆ ਵਿਹਲੇ, ਤੇ ਸਾਰੇ ਆਪਣੇ ਝਾੜੂ ਪੋਚੇ ਕੱਪੜਿਆਂ ਦਾ A to Z। ਮੇਰੇ ਪਿੱਛੇ ਕੰਘਾ ਟੰਗੀ ਫਿਰਦੀ, ਹੋਰ ਸ਼ੀਸ਼ੇ ਵਿੱਚ ਦਿਖਾਈ ਦਿੱਤਾ। ਤੇ ਹੁਣ ਆਪਾਂ ਵਿਹਲੇ ਹੋਏ ਆ। ਹਾਂ, ਤੂੰ ਕੀ ਕਹਿੰਦੀ ਸੀ ਸਮਰੀਤ?
ਮੈਂ ਕਹਿੰਦੀ ਸੀ ਕਿ ਮੇਰੀ ਪੈਂਟ ਲੋਡ ਕਰ ਦੇ, ਨਾਲ ਮੇਰੀ ਲੋਅਰ ਲੋਡ ਕਰ ਦੇ।
ਲਓ ਜੀ, ਆਰਡਰ ਆ ਗਏ, ਮੈਨੂੰ ਕਰਨ ਦਿੰਦੇ ਆ ਰੈਸਟ। ਸਾਡੇ ਘਰੇ ਤਾਂ ਪਹਿਲੀ ਗੱਲ ਕਿ ਸਿਲਾਈ ਦਾ ਕੰਮ ਹੀ ਨਹੀਂ ਜਿਹੜਾ ਮੁੱਕਦਾ ਹੈਗਾ ਗਾ, ਹਜੇ ਆਪ ਦਾ ਹੀ ਪਿਆ ਗਾ। ਇੱਕ ਤਰਪਾਈ ਕਰਨ ਵਾਲੀ ਪਈ ਹੈ ਸੂਟ ਦੀ। ਹਜੇ ਕੱਲ੍ਹ ਮੰਮੀ ਕਹਿੰਦੀ ਸੀ ਮੇਰਾ ਸੂਟ ਕਟਾ ਦੇ, ਮੈਂ ਕਿਹਾ ਮੰਮੀ ਇੱਕ ਦਿਨ ਤਾਂ ਰੈਸਟ ਕਰ ਲੈਣ ਦਿਓ, ਤੇ ਜਦੋਂ ਨੂੰ ਕੋਈ ਛੁੱਟੀ ਹੁੰਦੀ ਉਦੋਂ ਨੂੰ ਕੋਈ ਨਾ ਕੋਈ ਸੂਟ ਦਾ ਕੰਮ ਹੈ ਜਿਹੜਾ ਵਿੱਢਿਆ ਜਾਂਦਾ ਹੈਗਾ ਤੇ ਸਹੀ 1 ਵਜੇ ਵਿਹਲੇ ਹੋਏ ਆ। ਚਲੋ ਹੁਣ ਤਾਂ ਘੰਟਾ ਰੈਸਟ ਕਰਦੇ ਆ, ਵੇਖੀ ਜਾਊਗੀ। ਇੱਧਰ ਮੈਂ ਮੈਟ ਮੂਟ ਜੇ ਚੱਕ ਕੇ ਗਈ ਸੀ ਤੇ ਪਾਣੀ ਡੋਲਿਆ ਸੀਗਾ ਇੱਥੇ। ਪੱਖਾ ਬੰਦ ਕਰਕੇ ਜਾਣਾ। ਵੀ ਜ਼ੁਕਾਮ ਤਾਂ ਬੰਦੇ ਨਾਲ ਇੰਨੀ ਭੈੜੀ ਕਰਦਾ, ਪਤਾ ਹੀ ਨਹੀਂ ਕਿੰਨੇ ਕੁ ਦਿਨ, ਮਹੀਨੇ ਦੇ ਨੇੜੇ ਹੋ ਗਿਆ ਵੀ ਹਜੇ ਤੱਕ ਸਹੀ ਨਹੀਂ ਹੋਈ ਹੈਗੀ। ਲੋ ਜੀ, ਬੀਬੀ ਨੂੰ ਤਾਂ ਫੜਾਤੀ ਆਪਾਂ ਚਾਹ, ਪਰ ਆਪ ਨਹੀਂ ਪੀਂਦੇ, ਜੀ ਨਹੀਂ ਕਰਦਾ ਪੀਣ ਨੂੰ। ਟੇਕਦੇ ਆ ਘੰਟਾ ਹੀ, ਟਿਕਣ ਦੇਣਗੀਆਂ, ਫਿਰ ਇਹਦੇ ਲੇਟੀ ਧਰਨ ਦਾ ਟਾਈਮ ਆ ਜਾਊਗਾ। ਹੈਂਕੀ ਚੱਕ। ਮੈਨੂੰ ਕਹੀ ਜਾਣ, ਮੰਮਾ ਕੇਸੀ ਨਹਾ ਕੇ ਨਾ ਅਸੀਂ ਅੱਜ ਧੁੱਪੇ ਪਾਵਾਂਗੇ। ਇੱਥੇ ਅੱਜ ਇਹਨਾਂ ਨੂੰ ਤੜਕੇ ਮਿਲ ਗਏ ਕੁਰਕਰਿਆਂ ਦੇ ਪੈਕਟ, ਪਾਪੇ ਨੇ ਲਿਆ ਕੇ ਦੇ ਤੇ, ਤੇ ਹੁਣ ਉਹੀ ਨਹੀਂ ਲੋਟ ਆਉਂਦੇ। ਟਿਕ ਜਾਣਾ ਹੁਣ ਘੰਟਾ।
ਮੰਮਾ, ਜੀ ਐਕਸਪੈਰੀਮੈਂਟ ਕਰਦੇ ਆ।
ਕਰ ਦੂੰ ਐਕਸਪੈਰੀਮੈਂਟ ਨੂੰ ਤਾਂ ਬਹੁਤ ਤੁਸੀਂ ਹੈਗੇ ਹੋਗੀਆਂ।
ਐਕਸਪੈਰੀਮੈਂਟ ਮੰਮਾ ਜੀ ਦੇਖਿਆ ਵਿਆ।
ਲੋੜ ਨਹੀਂ ਮੈਨੂੰ ਤੁਹਾਡੇ ਐਕਸਪੈਰੀਮੈਂਟਾਂ ਦੀ। ਮੇਰਾ ਸ਼ਾਲ ਕਿੱਥੇ ਆ ਓਏ ਬਲੈਕ ਜਿਹਾ? ਸ਼ਾਲ ਮੇਰਾ ਬਲੈਕ ਜਿਹਾ। ਓਏ ਆ ਪਿਆ। ਚਲੋ ਜੀ, ਆਪਾਂ ਤਾਂ ਵੇਚ ਕੇ ਘੋੜੇ ਤੇ ਟੇਕਦੇ ਹਾਂ ਅੱਧਾ ਘੰਟਾ, ਫੇਰ ਆਪਾਂ ਮਸ਼ੀਨ ਕੋਲੇ ਪਹੁੰਚ ਜਾਣਾ ਤੇ ਜਾਂ ਆਪਾਂ ਤਰਪਾਈ ਵਾਲੀ ਸੂਈ ਹੈ ਜਿਹੜੀ ਉਹ ਚੱਕ ਲੈਣੀ ਹੈ। ਤੇ ਵਿਹਲਾ ਤਾਂ ਕਿੱਥੇ, ਕੰਮ ਕਾਰ ਆ ਜਿਹੜੇ ਆਪਾਂ ਕਰੀ ਜਾਣੇ ਆ। ਦੇਖੀ ਲੇਜ਼ ਦੇ ਵਿੱਚ ਨਾ ਇਹ ਪਿਆਜ਼ ਤੇ ਟਮਾਟਰ ਕੱਟੇ ਕੱਟੇ ਆ। ਦਿਖਾਈ, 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 ਉਹ ਬੋਟਲ ਦਿਖਾਈ, ਤੂੰ ਬੋਟਲ ਦਿਖਾ ਮੈਨੂੰ ਮਾੜੀ ਜੀ।
ਇਹਦੇ ਵਿੱਚ ਪੈਪ ਵੀ ਆ।
ਪੈਪ ਤੇ ਵਿੱਚ ਨਿੰਬੂ।
ਸਮਰੀਤ ਨੇ ਪਾਇਆ।
ਕੇਰੀ ਸ਼ੇਕ ਬਣਾਈ ਬੈਠੀ ਆ। ਬਣਾਈਏ ਬੀਬੀ ਚਾਹ?
ਇਹ ਨਹੀਂ ਭਾਈ, ਕੰਮ ਤਾਂ ਕਰਦਾ ਨਹੀਂ ਕਰਦਾ।
ਕੰਮ ਤਾਂ ਕੀ ਆ ਹੁਣ, ਬਸ ਆਪਾਂ ਰੈਸਟ ਕਰ ਲਈ। ਬੀਬੀ ਕਹਿੰਦੇ ਵਲੌਗ ਬਣਾਉਣਾ ਸੀ, ਬਣਾ ਲਾ। ਵਲੌਗ ਤਾਂ ਮੈਂ ਬਣਾਈ ਜਾਂਦੀ ਆ। ਤੇ ਕਿਵੇਂ ਮੱਖੀਆਂ ਹੀ ਮੱਖੀਆਂ ਕਰਕੇ ਗਈਆਂ, ਲੇਜ਼ ਦੇ ਵਿੱਚ ਕੀ ਕੁਛ ਕੱਟ ਕੇ ਪਾਈ ਬੈਠੀਆਂ ਸੀ। ਬਾਹਲੇ ਪੰਗੇ ਲੈਂਦੀਆਂ, ਜਿਵੇਂ ਫੋਨ ਤੋਂ ਦੇਖੀਆਂ ਜਾਂਦੀਆਂ ਉਵੇਂ ਕਰੀ ਜਾਂਦੀਆਂ। ਤੇ ਉਹ ਤਾਂ ਟਿਊਸ਼ਨ ਤੇ ਚਲੀਆਂ ਗਈਆਂ, ਚਾਹ ਚੂਹ ਪੀ ਕੇ ਨਹੀਂ ਗਈਆਂ, ਆਪਦਾ ਖਾਣਾ ਦਾਣਾ ਬਣਾ ਬਣਾ ਖਾਈ ਜਾਂਦੀਆਂ। ਹਾਂ, ਇਹ ਪਹਿਲਾਂ ਤੇ ਹਿੱਟ ਛਿੜਕਾਂ। ਚਾਹ ਬਣਾਈਏ, ਖਾਈਏ ਕੁਛ, ਭੁੱਖ ਲੱਗੀ ਹੈ ਕਿਉਂਕਿ ਉਦੋਂ ਦੀ ਰੋਟੀ ਖਾਧੀ ਹੋਈ ਹੈ, ਭੁੱਖ ਲੱਗੀ ਹੈ। ਚੰਗਾ। ਇਹ ਅਮਰੂਦ ਨਾ ਗਾ, ਉਹਦੇ ਥਾਲ 'ਚ ਪਏ। ਸੁਖਜਿੰਦਰ ਦੇਖ ਲੈ ਜੇ ਅਮਰੂਦ ਚੱਕਿਆ ਤਾਂ। ਛੱਡ ਦੇ। ਚੱਲ ਛੋਟਾ ਚੱਕ ਲਿਆ ਤਾਂ ਕੋਈ ਨਹੀਂ, ਵੱਡਾ ਨਾ ਚੱਕੀ। ਸਾਰਿਆਂ ਨੇ ਲੱਡੂਆਂ ਨੂੰ ਗੇੜਾ ਦਿੱਤੇ। ਬਾਪੂ ਕਿੱਥੇ?
ਬਾਹਲੇ ਲੀੜੇ ਆ।
ਕੀ ਸੱਤ ਖਾਦੇ ਆ।
ਹਾਂਜੀ, ਲਓ ਜੀ, ਮੈਂ ਨਾ ਸਮਰੀਤ ਦੀ ਜਿਹੜੀ ਇਹ ਪੈਂਟ ਹੈ, ਇਹ ਨੀਵੀਂ ਹੈਗੀ ਤੇ ਮੈਂ ਇਹਨੂੰ ਉੱਚੀ ਕਰਦੀ ਸੀ। ਪਹਿਲਾਂ ਮੈਂ ਕੱਟਦੀ ਸੀ, ਫਿਰ ਮੈਂ ਨਾ ਇੱਕ ਟ੍ਰਿਕ ਜੀ ਦੇਖੀ ਸੀਗੀ ਇੰਸਟਾ ਤੇ, ਮੈਂ ਕਿਹਾ ਚਲ ਆਪਾਂ ਵੀ ਉੱਦਾਂ ਕਰਕੇ ਦੇਣੇ ਆ। ਜਿਵੇਂ ਕਿ ਇੱਥੋਂ ਸੂਈ ਇੱਧਰੋਂ ਤੋਪਾ ਭਰ ਕੇ ਉੱਤੋਂ ਇੱਧਰੋਂ ਇੱਧਰੋਂ ਇੱਦਾਂ ਕਰਕੇ, ਜਾਣੀ ਕਿ ਮੈਂ ਤੋਪੇ ਭਰ ਲਏ ਹਨਾ। ਇੱਕ ਸਾਈਡ ਤੋਂ ਤਾਂ ਵਧੀਆ, ਜਿਵੇਂ ਨੀਚੇ ਦੀ ਆਪਾਂ ਇਹਦਾ ਧਾਗਾ ਖਿੱਚ ਦਾਂਗੇ। ਹੁਣ ਨਾ ਮੇਰੇ ਕੋਲ ਕੋਈ ਵੀਡੀਓ ਬਣਾਉਣ ਵਾਲਾ ਹੈ ਨਹੀਂ। ਉਹ ਦੇਖੋ, ਇੱਦਾਂ ਜਿਵੇਂ ਮੈਂ ਧਾਗਾ ਖਿੱਚਤਾ। ਵੈਸੇ ਆਈਡੀਆ ਹੈ ਤਾਂ ਸਹੀ, ਮਤਲਬ ਕਰ ਜੇ ਢੰਗ ਨਾਲ ਜੇ ਕਰਨ ਆਉਂਦਾ ਹੋਵੇ। ਵੈਸੇ ਤਾਂ ਆ ਗਿਆ, ਜਾਣੀ ਕਿ ਉਹ ਟ੍ਰਿਕ ਸਹੀ ਆ ਵੀ ਪੈਂਟ ਉੱਚੀ ਹੋਈ ਆ, ਬਟ ਥੋੜ੍ਹਾ ਜਿਹਾ ਧਾਗਾ ਜਿਵੇਂ ਕਹਿ ਸਕਦੇ ਹਾਂ ਆਪਾਂ ਕੱਚਾ ਹੈ ਨਾ। ਜਿਵੇਂ ਮੈਂ ਇੱਧਰੋਂ ਦੋਨੇ ਹੱਥਾਂ ਨਾਲ ਖਿੱਚਦੀ ਹਾਂ, ਫਿਰ ਮੈਂ ਦੱਸਦੀ ਹਾਂ ਵੀ ਇਹ ਉੱਚੀ ਹੁੰਦੀ ਹੈ ਪੈਂਟ ਕਿ ਨਹੀਂ ਹੁੰਦੀ। ਵੀ ਇੱਕ ਸਾਈਡ ਤੋਂ ਤਾਂ ਇਹ ਹੋ ਜਾਂਦਾ, ਦੂਜੀ ਸਾਈਡ ਤੋਂ ਮੈਥੋਂ ਧਾਗਾ ਜਿਹਾ ਖਿੱਚਿਆ ਨਹੀਂ ਜਾਂਦਾ ਹੈਗਾ, ਜਾਣੀ ਕਿ ਇੱਦਾਂ ਕਰਕੇ ਨਾ ਧਾਗਾ ਥੋੜ੍ਹਾ ਜਿਹਾ ਮੈਂ ਕੱਚਾ ਲੈ ਕੇ ਬਹਿ ਗਈ ਰੀਲ ਦਾ ਅਤੇ ਇਹ ਟੁੱਟ ਜੇ ਜਾਂਦਾ ਨੀਚੋਂ। ਵੈਸੇ ਇਹ ਤਰੀਕਾ ਸਹੀ ਹੈ, ਜਿਵੇਂ ਕਿ ਜੇ ਵੀ ਕੱਟਣ ਦੀ ਬਜਾਏ ਇੱਥੋਂ ਦੀ ਤੋਪਾ ਭਰ ਕੇ ਨਾ ਇੱਕ ਇੱਧਰ ਦੀ ਸੂਈ ਕੱਢ ਲਈ, ਫਿਰ ਉੱਪਰ ਦੀ ਭਰ ਕੇ ਟਾਂਕਾ ਇੱਧਰ ਦੀ ਸੂਈ ਕੱਢ ਲਈ, ਜਾਣੀ ਕਿ ਹੋ ਤਾਂ ਜਾਂਦੀ ਹੈ, ਪਰ ਇਹ ਆਪਦੇ ਹਿਸਾਬ ਤਰੀਕੇ ਨਾਲ ਵੀ ਇੱਦਾਂ ਕਰ ਲਏ, ਧਾਗੇ ਨੂੰ ਖਿੱਚ ਲਏ, ਜਾਣੀ ਕਿ ਫਿਰ ਪੈਂਟ ਹੋ ਜਾਂਦੀ। ਜਿਵੇਂ ਇੱਧਰਲੀ ਸਾਈਡ ਤੋਂ ਤਾਂ ਵਧੀਆ ਹੋਊਗੀ ਉੱਚੀ ਹੈ ਨਾ, ਅਤੇ ਇੱਧਰ ਧਾਗਾ ਮੈਥੋਂ ਟੁੱਟ ਗਿਆ, ਜਾਣੀ ਕਿ ਥੋੜ੍ਹਾ ਜਿਹਾ ਜਾਣੀ ਕਿ ਹਾਰਡ ਹੁੰਦਾ ਜਿਹੜਾ ਧਾਗਾ ਉਹ ਵਰਤ ਲਏ ਅਤੇ ਇਹ ਚੀਜ਼ ਵੈਸੇ ਵਧੀਆ। ਪਰ ਮੈਂ ਕੈਂਚੀ ਚਲਾਉਣ ਲੱਗੀ ਹਾਂ ਕਿਉਂਕਿ ਮੈਥੋਂ ਧਾਗਾ ਟੁੱਟ ਜਾਂਦਾ ਵਾਰੀ ਵਾਰੀ, ਅਤੇ ਫਿਰ ਸਮਰੀਤ ਨੇ ਵੀ ਆ ਕੇ ਨਕੋਚਾਂ ਕੱਢਣੀਆਂ ਵੀ ਮੰਮਾ ਵੀ ਤੁਸੀਂ ਢੰਗ ਜੇ ਨਾਲ ਉੱਚੀ ਨਹੀਂ ਕੀਤੀ, ਉਹਦੇ ਪੈਂਟ ਥੋੜ੍ਹੀ ਜ਼ਿਆਦਾ ਨੀਵੀਂ ਆ। ਅਤੇ ਆਪਾਂ ਕਿਸੇ ਹੋਰ ਕੱਪੜੇ ਦੇ ਉੱਤੇ ਜਾਣੀ ਕਿ ਇਹ ਚੀਜ਼ ਅਪਲਾਈ ਜ਼ਰੂਰ ਕਰਕੇ ਦੇਖਾਂਗੇ ਅਤੇ ਤੁਹਾਨੂੰ ਵੀ ਦੱਸਾਂਗੇ। ਕਈ ਭੈਣ ਭਰਾਵਾਂ ਨੂੰ ਤਾਂ ਪਤਾ ਹੀ ਹੁੰਦਾ ਹੈ ਨਾ, ਕਈਆਂ ਨੂੰ ਮੇਰੇ ਵਰਗਿਆਂ ਨੂੰ ਨਹੀਂ ਪਤਾ ਹੁੰਦਾ। ਮੈਂ ਹੁਣੀ ਦੇਖੀ ਸੀਗੀ ਇੰਸਟਾ 'ਤੇ ਅਤੇ ਮੈਂ ਹੁਣੀ ਇਹ ਚੀਜ਼ ਦੇਖਣ ਲੱਗੀ ਸੀ, ਕਰਕੇ ਦੇਖਦੀ ਸੀਗੀ ਵੀ ਇੱਦਾਂ ਹੋ ਜਾਂਦੀ ਉੱਚੀ ਕਿ ਨਹੀਂ ਹੁੰਦੀ। ਵੈਸੇ ਆਈਡੀਆ ਘੈਂਟ ਹੈ। ਆ ਜਾ ਨੀਚੇ, ਨੀਚੇ ਆ ਜਾ।
ਆਇਆ।
ਸਿੰਮੂ ਆ ਜਾ ਪਲੀਜ਼ ਆ।
ਨਿਕਲੀ।
ਆ ਜਾ, ਆ ਜਾ ਸਰਬਾਮਾ, ਬੈਠ ਤੇ ਭੱਜਿਆ। ਹੁਣ ਬੈਠੀ ਰਹਿੰਦੇ, ਉਹਦੇ ਜੁੰਡੇ ਦੇਖੀ ਪੜਦੀ ਉਹਦੇ ਮੈਂ।
ਮੈਂ ਤਾਂ ਰੋਂਦੀ ਹੁੰਦੀ ਆ ਪਟਕ ਪਟਕ।
ਚੱਲ ਪਰੇ ਨੂੰ।
ਮੈਂ ਕਰਨਾ, ਪਹਿਲਾਂ ਮੈਂ ਕਰੂੰਗੀ। ਮੇਰੇ ਮੈਨੂੰ ਬੁਲਾਇਆ ਤਾਂ ਮੈਂ ਜਾਣੀ।
ਮੈਂ ਤੇਰਾ ਸੂਟ ਸੈੱਟ ਕਰਕੇ ਰੱਖਤਾ, ਜੇ ਪਾ ਕੇ ਦੇਖਣਾ ਤਾਂ ਠੀਕ ਹੈ, ਨਹੀਂ ਦੇਖ ਲੈ ਫਿਰ। ਪੁੱਤ ਪਰੇ ਨੂੰ ਮੂੰਹ ਕਰ ਲੈ, ਰਬੜ ਬੈਂਡ ਹੈਗਾ ਵੱਡਾ। ਨਵਰੀਤ ਕੌਰ ਸਲਾਦ ਕੱਟ ਰਹੀ ਹੈ। ਇਹ
ਐਦਾਂ ਕੀ।
ਦੇਖ ਮੈਂ ਇੰਨਾ ਕੁ ਜੀ।
ਹੈਂ? ਬੋਤਲ ਚ ਕੱਢਣੀ ਹੈ ਜੀ ਲੱਸੀ।
ਮੰਮਾ ਜੀ, ਕੀ ਬਣਾਇਆ?
ਲੱਸੀ ਚਾਚੇ ਕੇ ਇਸ ਵੇਲੇ ਸਿਆਲ ਆ ਗਿਆ, ਜਾਣੀ ਕਿ ਜਿਹੜਾ ਚਾਚਾ ਆਪਣੇ ਕੰਮ ਕਰਦਾ, ਇਸ ਵੇਲੇ ਰਾਤ ਨੂੰ ਲੱਸੀ ਪੀਂਦੇ ਆ।
ਆਪਾਂ ਵੀ ਲੱਸੀ ਪੀਣੀ।
ਲੈ ਪੁੱਤ, ਮੈਂ ਕੱਟਾਂ?
ਨਹੀਂ, ਕੋਈ ਨਾ ਬਸ।
ਲੈ ਮੈਂ ਕੱਟ ਦੂੰਗੀ ਹੁਣ, ਹੱਥ ਤੇ ਨਾ ਮਰਾ ਲਈ।
ਆ ਥੋੜਾ ਜਿਹਾ ਕੱਟ ਦੋ।
ਹੂੰ।
ਆ ਥੋੜਾ ਜਿਹਾ ਕੱਟ ਦੋ ਥੋੜਾ।
ਇੱਕ ਹੋਰ ਨਹੀਂ ਸੀ ਪਿਆਜ਼?
ਨਹੀਂ, ਹਾਂ ਹੈਗਾ ਤਾਂ ਸੀ ਆ ਸੇ ਮੰਮਾ।
ਕਿਰਲੀ ਜੀ। ਕੀ ਆ ਸਮਰੀਤ? ਇੱਕ ਮਿੰਟ, ਇੱਕ ਮਿੰਟ।
ਖੜ ਜਾ, ਸਬਰ ਵੀ ਨਹੀਂ ਕਰ ਸਕਦੀ। ਮੈਂ ਮੰਜਾ ਪਹਿਲਾਂ ਚੱਕਤਾ ਸੀ, ਹੁਣ ਉਤਾਰਨਾ ਪਿਆ।
ਤੂੰ ਭਲੂੰਗੜੀ ਤੇ ਬੈਠੀ ਹੁੰਦੀ ਹੈ। ਰੱਖ ਦੋ ਹੀ, ਕੋਈ ਨਹੀਂ, ਰੱਖ ਦਿੰਨੀ ਆ ਮੈਂ।
ਇੱਥੇ ਰੱਖ ਦੋ। ਡੈਡੀ ਆ ਤਾਂ ਗਿਆ, ਆਪ ਹੀ ਫੋਨ ਤੇ ਲੱਗੀ ਪਈ ਹੈਗੀ।
ਕੌਣ?
ਓਏ, ਨੀਚੇ ਰੱਖ ਦੇ ਬਾਬਾ।
ਪੀਣੀ ਹੈ?
ਕੀ?
ਲੱਸੀ।
ਲਿਆ ਲਿਆ। ਖੜ ਜਾ, ਦੇਖਦਾ ਨਹੀਂ ਯਾਰ ਕੀ ਕਰੀ ਜਾਂਦੀ ਆ ਮੈਂ।
ਕੀ ਕਰਾਉਣਾ ਪੁੱਤ?
ਮੰਮਾ, ਇਹਦੀਆਂ ਵੀ ਅੱਖਾਂ।
ਤੇ ਡੈਡੀ ਕੀ ਕਰੀ ਜਾਂਦਾ ਅੰਦਰੋਂ?
ਡੈਡੀ ਜੀ।
ਹਾਂਜੀ।
ਕੀ ਕਰਦੇ ਹੋ?
ਪੁੱਤ ਚਾਰ ਲਾਇਆ ਹੈਗਾ।
ਕਿੱਥੋਂ? ਰੇਹੜੀ ਚ?
ਹਾਂ ਪੁੱਤ, ਉਹ ਚ ਨਾ ਰੇਹ ਰੱਖਣੀ ਸੀਗੀ ਰੇੜੀ 'ਚ।
ਟਰਾਲੀ ਨਾਲ ਹੀ ਲਾਤਾ ਨਾ।
ਚਾਚਾ ਓਏ, ਚਕਾਏਗਾ ਮੈਨੂੰ ਗੱਟਾ?
ਕਿੱਥੋਂ ਹੈ ਫਿਰ?
ਗੱਟੇ ਰੇਹ ਤੇ ਚਕਾਏਗਾ? ਤੜਕੇ ਮੈਂ ਕਿਹਾ ਤੈਨੂੰ ਚੱਕਣੇ ਪੈਣਗੇ ਤੜਕੇ, ਉਹਦਾ ਸਰੀਰ ਨਹੀਂ ਬਣਿਆ ਹੋਣਾ ਤੇਰਾ। ਹੁਣ ਚਕਾ ਦੇ ਮੈਨੂੰ ਹੀ, ਮੈਂ ਧਰ ਦਿੰਦਾ ਰੇਹੜੀ 'ਚ।
ਹੈ ਨਹੀਂ, ਉਹ ਤਾਂ ਲੈ ਗਈ ਕੱਟ ਤੇ ਰੋਟੀ ਖਾਂਦੀਆਂ।
ਸਾਡੇ ਘਰੇ ਤਾਂ ਮੰਜਾ ਹੀ ਹੈ ਨਹੀਂ ਭਾਈ।
ਹਾਂ, ਇਹਨਾਂ ਨੇ ਸਵੇਰ ਵੀ ਖਾਦੇ ਮੂਲੀ ਵਾਲੇ ਪਰੌਂਠੇ ਤੇ ਹੁਣ ਵੀ ਚੱਲ ਰਹੇ। ਇਹਨਾਂ ਵਾਸਤੇ ਆਟਾ ਰੱਖਤਾ ਸੀਗਾ ਮੂਲੀ ਵਾਲੇ ਪਰੌਂਠੇ। ਹੁਣ ਗੋਭੀ ਪਸੰਦ ਨਹੀਂ ਹੈਗੀ ਗੀ, ਆਪਣੇ ਬਣੀ ਹੈ ਫੁੱਲ ਗੋਭੀ ਤੇ ਪਰ ਸਾਰਿਆਂ ਤੋਂ ਵੱਧ ਟੇਸਟੀ ਲੱਗਦੀ ਹੈਗੀ ਦੂਸਰੀ ਬੰਦ ਗੋਭੀ ਕਹਿ ਦਿੰਦੇ ਆਪਾਂ, ਪੱਤ ਗੋਭੀ, ਉਹ ਵਾਲੀ ਜਿਹੜੀ ਗੋਭੀ ਵੱਧ ਟੇਸਟੀ ਲੱਗਦੀ ਹੈ ਮਟਰ ਪਾ ਕੇ। ਫੁੱਲ ਗੋਭੀ ਨਹੀਂ ਇੰਨੀ ਟੇਸਟੀ ਲੱਗਦੀ ਹੈਗੀ। ਲਓ ਜੀ, ਬੀਬੀ ਨੂੰ ਤੇ ਬੱਚਿਆਂ ਨੂੰ ਆਪਾਂ ਰੋਟੀ ਦਿੱਤੀ ਫੜਾ, ਹੁਣ ਫੜਾਈਏ ਪਾਪੇ ਨੂੰ, ਫੇਰ ਆਊਗੀ ਸਾਡੀ ਵਾਰੀ।
ਸਾਡਾ ਸਿੰਗਰ ਆ ਗਿਆ, ਵਲੌਗ ਬਣ ਰਿਹਾ।
ਏ।
ਆਏ।
ਹਾਂ, ਸਾਡੇ ਮੰਮਾ ਜੀ, ਉਹ ਨਾ ਸੋਫੇ ਸੋਫੇ
ਰੋਟੀ ਬਣ ਗਈ ਹੈ। ਪੱਕ ਗਈ। ਹਾਏ, ਡਿੱਗ ਪਈ ਸੀ ਬੈੱਡ ਤੋਂ।
ਮੰਮਾ, ਹੈ ਨਾ, ਸੋਫੇ ਵਾਲੇ ਰੂਮ 'ਚ ਤਾਂ ਸੁਮੀਤ ਬੈਠੀ ਸੀ ਰੁੱਸੀ, ਹੈਂ, ਡੈਡ ਨੇ ਮਾਰਿਆ ਨਹੀਂ ਸੀ, ਡੈਡ ਨੇ ਨਾ ਹੱਥ ਫੜਿਆ ਸੀ, ਡੈਡ ਡਿੱਗਦਾ ਸੀ, ਤੇ ਉਹ ਕਹਿੰਦੀ ਮੈਨੂੰ ਬੋਲ ਤੇ ਬਸ ਗਾਇਬ ਹੋ ਗਈ ਉਹ। ਮੈਂ ਜਦੋਂ ਡੈਡ ਨੂੰ ਦੱਸਣ ਗਈ, ਤੇ ਮੈਂ ਡੈਡ
ਸੱਤ ਮੰਜ਼ਲੀ ਕੋਠੀ ਗਏ।
ਮੈਂ ਡੈਡ ਨੂੰ ਕਿਹਾ ਵੀ, ਡੈਡੀ, ਤੂੰ ਮੇਰੀ ਭੈਣ ਨੂੰ ਹੱਥ ਕਿਵੇਂ ਲਾਇਆ?
ਅੱਛਾ, ਡੈਡੀ ਦੀ ਕਾਹਨੂੰ ਕੁਛ ਲੱਗਦੀ ਆ।
ਆਪਣੀ ਸੱਤ ਮੰਜ਼ਲੀ ਕੋਠੀ ਆ ਵੀ ਕਮਰੇ ਬਾਹਲੇ ਜਿਹੜੀ ਥਿਆਉਣੀ ਨਹੀਂ ਆ।
ਗਾਇਬ ਹੋ ਗਈ। ਚਲੋ ਆਜੋ, ਰੋਟੀ ਖਾ ਲਓ ਪਹਿਲਾਂ, ਠਰ ਗਈ।
ਮੈਂ ਉਹਦੇ ਪੁੱਤ ਨੂੰ ਲੱਭ ਕੇ ਆਉਣਾ ਬਈ ਪਹਿਲਾਂ।
ਕਿੱਧਰ ਗਿਆ ਤੁਹਾਡਾ ਪੁੱਤ? ਆਜੋ, ਰੋਟੀ ਖਾ ਲਓ।
ਇੱਧਰ ਦੇਖ, ਇੱਧਰ ਦੇਖ, ਇੱਧਰ ਦੇਖ, ਇੱਧਰ ਹੀ ਦੇਖ।
ਹਾਂ, ਆਪ ਹੀ ਲੁਕਾਉਂਦੀ ਹੈ, ਚਲਾਕ ਵਾਲੀ ਹੈਗੀ।
ਇੱਧਰ ਲੁਕੋ ਕੇ।
ਆਏ ਨੇ ਚੀਕਾਂ ਮਾਰਦੇ ਹੁੰਦੇ ਬੁੱਧੂ। ਹਾਂਜੀ, ਟਾਈਮ ਹੋ ਗਿਆ 9 ਦਾ ਤੇ ਆਪਾਂ ਕੰਮ ਕਾਰ ਆ ਤਾਂ 8 ਕੁ ਵਜੇ ਦੇ ਨਾਲ ਆਪਣੇ ਸਾਰੇ ਜਾਣੀ ਕਿ ਰੋਟੀ ਪਾਣੀ ਸਾਰਿਆਂ ਨੇ ਛਕ ਲਿਆ ਸੀ, ਕੰਮ ਕਾਰ ਨਿਬੇੜਦੇ ਸੀਗੇ ਤੇ ਇਸ ਤੋਂ ਬਾਅਦ ਆਪਾਂ ਹੋਏ ਸੀਗੇ ਅੱਜ ਲਾਈਵ। ਬਹੁਤ ਸਾਰੀਆਂ ਭੈਣਾਂ ਨੂੰ ਪਤਾ ਲੱਗ ਗਿਆ ਸੀਗਾ ਹਨਾ, ਕਿਉਂਕਿ ਆਪਾਂ ਜਿਹੜਾ ਵਲੌਗ ਇਦੋਂ ਪਹਿਲਾਂ ਆਇਆ ਤੁਹਾਡੇ ਕੋਲ, ਉਹਦੇ 'ਚ ਆਪਾਂ ਦੱਸਿਆ ਸੀ। ਜਿਸ ਭੈਣ ਨੇ ਫੁੱਲ ਵਾਚ ਕੀਤਾ ਹੋਣਾ ਹਨਾ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ। ਬਹੁਤ ਸਾਰੀਆਂ ਭੈਣਾਂ ਜਿਹੜੀਆਂ ਆਪਣੇ ਡੇਲੀ ਵਲੌਗ ਦੇਖਦੇ ਆ ਹਨਾ, ਤਾਂ ਉਹ ਆਪਣੇ ਲਾਈਵ ਦੇ ਵਿੱਚ ਆਏ ਸੀਗੇ ਤੇ ਆਪਾਂ ਵਧੀਆ ਘੰਟਾ ਗੱਲਾਂ ਬਾਤਾਂ ਕੀਤੀਆਂ ਸਾਰਿਆਂ ਨਾਲ। ਬਹੁਤ ਵਧੀਆ ਲਾਈਵ ਰਿਹਾ ਆਪਣਾ। ਤੇ ਪਲੀਜ਼ ਇੱਦਾਂ ਹੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤਾਂ ਆਪਣਾ ਫਿਰ ਲਾਈਵ ਹੈ ਜਿਹੜਾ ਵਧੀਆ ਚੱਲੀ ਜਾਂਦਾ। ਤੇ ਕਿਸ ਦਿਨ, ਕਿਉਂਕਿ ਆਪਾਂ ਪਹਿਲਾਂ ਪੋਸਟ ਨਹੀਂ ਪਾਈ ਸੀ, ਦੱਸਿਆ ਨਹੀਂ ਸੀਗਾ ਵੀ ਉਂਝ ਨਹੀਂ ਪੋਸਟ ਪਾਈ ਸੀ, ਬਲੌਗ ਦੇ ਵਿੱਚ ਹੀ ਦੱਸਿਆ ਸੀ, ਕਿਉਂਕਿ ਕਈ ਵਾਰੀ ਹੁਣ ਹਨਾ ਸਾਰੇ ਭੈਣ ਭਰਾਵਾਂ ਕੋਲੇ ਕੰਮ ਕਾਰ ਹੁੰਦੇ ਆ, ਜਦੋਂ ਬੰਦਾ ਫ੍ਰੀ ਹੁੰਦਾ ਫਿਰ ਉਦੋਂ ਹੀ ਬਲੌਗ ਆ ਜਿਹੜੇ ਦੇਖਦਾ ਗਾ। ਚਲੋ ਜਿੰਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨਾਲ ਆਪਣੀਆਂ ਗੱਲਾਂ ਬਾਤਾਂ ਹੋ ਗਈਆਂ ਸੀਗੀਆਂ। ਜੋ ਵੀ ਆਪਣੇ ਬਲੌਗ ਲਾਈਵ ਦੇ ਵਿੱਚ ਜੁੜੇ, thank you so ਮੱਚ ਹਨਾ। ਆਪਾਂ ਬਲੌਗ ਰਾਹੀਂ ਵੀ ਤੁਹਾਡਾ ਧੰਨਵਾਦ ਕਰਦੇ ਹਾਂ। ਤੇ ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਆਪਣੇ ਬਲੌਗ the and. ਤੇ ਸਾਰਾ ਦਿਨ ਅੱਜ ਜਾਣੀ ਕਿ ਛੁੱਟੀ ਵਾਲਾ ਦਿਨ ਸੀ, ਘਰੇ ਸੀ, ਆਪਦੇ ਕੰਮ ਕਾਰ ਬਹੁਤ ਸਾਰੇ ਨਿਬੇੜੇ ਆ, ਨਿਬੇੜ ਲਏ ਤੇ ਬਹੁਤ ਵਧੀਆ ਦਿਨ ਰਿਹਾ। ਤੇ ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਵੀ ਦਬਾ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਜਿਹੜੇ ਸਾਡੇ ਸੋਹਣੇ ਸੋਹਣੇ ਬਲੌਗ ਆ ਤੁਸੀਂ ਇੰਜੋਏ ਕਰ ਸਕੋ। ਚਲੋ ਜੀ, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ।